ਨਵਜੋਤ ਸਿੰਘ ਸਿੱਧੂ ਦੀ ਫੇਸਬੁੱਕ ਪੋਸਟ ਤੋਂ ਬਾਅਦ ਇੱਕ ਚਰਚਾ ਫਿਰ ਛਿੜ ਗਈ ਕਿ ਨਵਜੋਤ ਸਿੰਘ ਸਿੱਧੂ ਹੁਣ ਸਿਆਸੀ ਪਾਰੀ ਖੇਡ ਸਕਦੇ ਨੇ ਜਾਂ ਸਿਆਸੀ ਪਾਰੀ ਖੇਡਣ ਦੀ ਸ਼ੁਰੂਆਤ ਵਿੱਚ ਨੇ। ਜੇ ਗੱਲ ਕਰੀਏ ਸਿੱਧੂ ਪਰਿਵਾਰ ਦੀ, ਨਵਜੋਤ ਕੌਰ ਸਿੱਧੂ ਆਲਰੇਡੀ ਇਹ ਡਿਕਲੇਅਰ ਕਰ ਚੁੱਕੇ ਨੇ ਕਿ 2027 ਦੇ ਵਿੱਚ ਉਹ ਵਿਧਾਨ ਸਭਾ ਚੋਣਾਂ ਅੰਮ੍ਰਿਤਸਰ ਈਸਟ ਹਲਕੇ ਤੋਂ ਲੜਨਗੇ। ਔਰ ਦੂਸਰੇ ਪਾਸੇ ਨਵਜੋਤ ਸਿੰਘ ਸਿੱਧੂ ਹੁਣ ਪ੍ਰਿਯੰਕਾ ਗਾਂਧੀ ਨੂੰ ਮਿਲ ਕੇ ਆਏ ਨੇ। ਉਹਨਾਂ ਨੇ ਫੋਟੋ ਸਾਂਝੀ ਕੀਤੀ, ਦਿੱਲੀ ਜਾ ਕੇ ਹਾਈਕਮਾਨ ਦੇ ਨਾਲ ਮੁਲਾਕਾਤ ਨਵਜੋਤ ਸਿੰਘ ਸਿੱਧੂ ਦੀ ਕੀ ਸੁਨੇਹੇ ਘੱਲਦੀ ਪਈ ਹੈ ਔਰ ਪੰਜਾਬ ਕਾਂਗਰਸ ਦੇ ਵਿੱਚ ਇਸ ਨੂੰ ਕਿਸ ਤਰ੍ਹਾਂ ਵੇਖਿਆ ਜਾ ਰਿਹਾ ਹੈ, ਪੰਜਾਬ ਕਾਂਗਰਸ ਦੀਆਂ ਗਤੀਵਿਧੀਆਂ ਇਸ ਮੁਤਾਲਕ ਕੀ ਹੋ ਸਕਦੀਆਂ ਨੇ, ਇਹ ਵਿਚਾਰਨਾ ਜ਼ਰੂਰੀ ਹੈ। ਖਾਸ ਤੌਰ ਦੇ ਉੱਤੇ ਨਵਜੋਤ ਸਿੰਘ ਸਿੱਧੂ ਦਾ ਇਸ ਸਿਆਸਤ ਦੇ ਵਿੱਚ ਦੁਬਾਰਾ ਸਰਗਰਮ ਹੋਣਾ, ਜਿਸ ਸਿਆਸਤ ਤੋਂ ਥੋੜ੍ਹੀ ਦੇਰ ਵਾਸਤੇ ਹੀ ਸਹੀ ਭਾਵੇਂ ਉਹ ਕਿਨਾਰਾ ਕਰ ਗਏ ਸਨ, ਪਰ ਹੁਣ ਦੁਬਾਰਾ ਪ੍ਰਿਯੰਕਾ ਗਾਂਧੀ ਦੇ ਨਾਲ ਮੁਲਾਕਾਤ ਕੀ ਕਹਿੰਦੀ ਹੈ, ਕਿੱਧਰ ਵੱਲ ਨੂੰ ਇਸ਼ਾਰੇ ਕਰਦੀ ਹੈ, ਇਹਦੇ ਉੱਤੇ ਸਵਾਲ ਖੜੇ ਹੋ ਰਹੇ ਹੈ। ਦਰਅਸਲ ਨਵਜੋਤ ਕੌਰ ਸਿੱਧੂ ਜਦੋਂ ਐਲਾਨ ਕਰਦੇ ਹੈ ਕਿ ਉਹ ਅੰਮ੍ਰਿਤਸਰ ਈਸਟ ਤੋਂ ਚੋਣ ਲੜਨਾ ਚਾਹੁੰਦੇ ਹੈ ਔਰ ਉਹ ਲੜਨਗੇ, ਉਦੋਂ ਹੀ ਇਹ ਸਵਾਲ ਕੀਤਾ ਗਿਆ ਕਿ ਨਵਜੋਤ ਸਿੰਘ ਸਿੱਧੂ ਵੀ ਕੀ ਇਸ ਫੀਲਡ ਦੇ ਵਿੱਚ ਵਾਪਸ ਆ ਸਕਦੇ ਆ, ਪੋਲਿਟਿਕਸ ਦੇ ਵਿੱਚ ਵਾਪਸ ਆ ਸਕਦੇ ਆ, ਤੇ ਉਦੋਂ ਨਵਜੋਤ ਕੌਰ ਸਿੱਧੂ ਨੇ ਇਸ ਦਾ ਜਵਾਬ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਇਹ ਤਰਕ ਦਿੱਤਾ ਸੀ ਕਿ ਹਰ ਇੱਕ ਦਾ ਆਪਣਾ ਵਿਚਾਰ ਹੈ, ਆਪਣੀ ਵਿਚਾਰਧਾਰਾ ਹੈ ਔਰ ਉਹ ਉਸੇ ਆਧਾਰ ਦੇ ਉੱਤੇ ਅੱਗੇ ਭਵਿੱਖ ਦੇ ਫੈਸਲੇ ਲੈਂਦਾ। ਪਰ ਹੁਣ ਨਵਜੋਤ ਸਿੰਘ ਸਿੱਧੂ ਆਖਰ ਪ੍ਰਿਯੰਕਾ ਗਾਂਧੀ ਨੂੰ ਕਿਉਂ ਮਿਲ ਕੇ ਆਏ ਨੇ? ਨਵਜੋਤ ਸਿੰਘ ਸਿੱਧੂ ਨੇ ਇਹ ਫੋਟੋ ਫੇਸਬੁੱਕ ਤੇ ਸ਼ੇਅਰ ਕੀਤੀ, ਉਸ ਦਾ ਕਾਰਨ ਕੀ ਹੈ? ਕੀ ਨਵਜੋਤ ਸਿੰਘ ਸਿੱਧੂ ਸਿਆਸਤ ਦੇ ਵਿੱਚ ਵਾਪਸ ਆ ਰਹੇ ਹੈ ਜਾਂ ਇੱਥੇ ਕਾਰਨ ਕੁਝ ਹੋਰ ਹੈ? ਜਿਵੇਂ ਕਿ ਨਵਜੋਤ ਕੌਰ ਸਿੱਧੂ ਦਾ ਜ਼ਿਕਰ ਕੀਤਾ, ਕੀ ਨਵਜੋਤ ਸਿੰਘ ਸਿੱਧੂ ਆਪਣੀ ਧਰਮ ਪਤਨੀ ਲਈ ਸੀਟ ਸੁਰੱਖਿਅਤ ਕਰਨ ਗਏ ਸੀ? ਕੀ ਨਵਜੋਤ ਸਿੰਘ ਸਿੱਧੂ ਨਵਜੋਤ ਕੌਰ ਸਿੱਧੂ ਦੇ ਵਾਸਤੇ 2027 ਸੁਖਾਲਾ ਕਰਨ ਗਏ ਸੀ? ਇਹ ਵੀ ਆਪਣੇ ਆਪ ਦੇ ਵਿੱਚ ਇੱਕ ਤਰਕ ਦਿੱਤਾ ਜਾ ਰਿਹਾ, ਪਰ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਅਜਿਹੀ ਨਹੀਂ ਸਮਝਣਾ ਚਾਹੀਦਾ। ਡਾਕਟਰ ਨਵਜੋਤ ਕੌਰ ਸਿੱਧੂ ਇੱਕ ਵੱਡਾ ਚਿਹਰਾ ਨੇ, ਸਮਾਜ ਸੇਵੀ ਦੇ ਤੌਰ ਤੇ ਵੀ ਵਿਚਰੇ ਨੇ ਔਰ ਲਗਾਤਾਰ ਵਿਚਰਦੇ ਵੀ ਰਹੇ ਨੇ। ਨਵਜੋਤ ਕੌਰ ਸਿੱਧੂ ਜਿਹੜੇ ਨੇ ਉਹ ਆਪਣੇ ਆਪ ਆਪਣੇ ਪੱਧਰ ਤੇ ਵੀ ਚੋਣ ਲੜ ਸਕਦੇ ਆ, ਪਰ ਇਸ ਤੱਤ ਨੂੰ ਕਿ ਨਵਜੋਤ ਸਿੰਘ ਸਿੱਧੂ ਆਪਣੀ ਪਤਨੀ ਵਾਸਤੇ ਪ੍ਰਿਯੰਕਾ ਗਾਂਧੀ ਨੂੰ ਮਿਲ ਕੇ ਆਏ ਨੇ, ਇਸ ਨੂੰ ਵੀ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਦਰਅਸਲ ਨਵਜੋਤ ਸਿੰਘ ਸਿੱਧੂ ਦੀ ਫੇਸਬੁੱਕ ਪੋਸਟ ਨੇ ਇੱਕ ਵਾਰ ਕਾਂਗਰਸ ਨੂੰ ਜ਼ਰੂਰ ਕੰਬਣੀ ਛੇੜ ਦਿੱਤੀ ਹੈ, ਪੰਜਾਬ ਕਾਂਗਰਸ ਨੂੰ ਜ਼ਰੂਰ ਕੰਬਣੀ ਛੇੜ ਦਿੱਤੀ ਹੈ। ਦਰਅਸਲ ਸਿੱਧੂ ਦੀ ਸੰਭਾਵੀ ਸਿਆਸੀ ਵਾਪਸੀ ਦਾ ਜ਼ਿਕਰ ਹੋਣ ਲੱਗਿਆ, ਜਿਸ ਕਾਰਨ ਹੁਣ ਨਵਜੋਤ ਸਿੱਧੂ ਬਾਰੇ ਟਿੱਪਣੀਆਂ ਚੱਲ ਰਹੀਆਂ ਨੇ ਕਿ ਹੋ ਸਕਦਾ ਹੈ ਕਿ ਆਪਣੀ ਪਤਨੀ ਲਈ ਕਾਂਗਰਸ ਵਿੱਚ ਜਗ੍ਹਾ ਬਣਾਉਣ ਵਾਸਤੇ ਨਵਜੋਤ ਸਿੰਘ ਸਿੱਧੂ ਪ੍ਰਿਯੰਕਾ ਗਾਂਧੀ ਨੂੰ ਮਿਲ ਕੇ ਆਏ ਹੋਣ, ਪਰ ਇਹ ਵੀ ਸੰਭਾਵਨਾ ਹੈ ਕਿ ਸਿੱਧੂ ਆਪ ਵੀ ਸਿਆਸਤ ਵਿੱਚ ਵਾਪਸੀ ਕਰ ਸਕਦੇ ਨੇ ਜਾਂ ਕਰਨ ਵਾਸਤੇ ਤਿਆਰ ਹੋਣ। ਹੁਣ ਪ੍ਰਿਯੰਕਾ ਗਾਂਧੀ ਦੇ ਨਾਲ ਮੁਲਾਕਾਤ ਬਾਰੇ ਇਹ ਕਿਹਾ ਜਾ ਰਿਹਾ ਹੈ ਕਿ ਸਿੱਧੂ ਕਾਫੀ ਦਿਨਾਂ ਤੋਂ ਸਮਾਂ ਮੰਗ ਰਹੇ ਸੀ, ਪਰ ਇਸ ਦੇ ਇਲਾਵਾ ਤੁਹਾਨੂੰ ਇਹ ਵੀ ਤਰਕ ਦੇ ਦਈਏ ਕਿ ਨਵਜੋਤ ਸਿੰਘ ਸਿੱਧੂ ਸੰਬੰਧੀ ਇਹ ਵੀ ਚਰਚਾ ਸੀ ਕਿ ਹੋ ਸਕਦਾ ਹੈ ਨਵਜੋਤ ਸਿੰਘ ਸਿੱਧੂ ਨੂੰ ਪਹਿਲਾਂ ਬੁਲਾਇਆ ਵੀ ਜਾ ਰਿਹਾ ਸੀ। ਕਿਤੇ ਨਾ ਕਿਤੇ ਨੈਸ਼ਨਲ ਮੀਡੀਆ ਦੇ ਵਿੱਚ ਇਹ ਖਬਰਾਂ ਵੀ ਚੱਲ ਰਹੀਆਂ ਸੀ ਕਿ ਰਾਹੁਲ ਗਾਂਧੀ ਨਵਜੋਤ ਸਿੰਘ ਸਿੱਧੂ ਨੂੰ ਮਿਲਣਾ ਚਾਹੁੰਦੇ ਹੈ, ਪਰ ਹੁਣ ਤਰਕ ਨਿਕਲ ਕੇ ਆਉਂਦਾ ਹੈ ਕਿ ਨਵਜੋਤ ਸਿੰਘ ਸਿੱਧੂ ਨੇ ਖਾਸ ਸਮਾਂ ਲਿਆ ਸੂਤਰਾਂ ਮੁਤਾਬਕ ਔਰ ਹੁਣ ਮੁਲਾਕਾਤ ਜਿਹੜੀ ਆ ਉਹ ਪ੍ਰਿਯੰਕਾ ਗਾਂਧੀ ਦੇ ਨਾਲ ਕੀਤੀ ਹੈ। ਬਹੁਤ ਕੁਝ ਸਾਈਮਲਟੇਨੀਅਸਲੀ ਚੱਲ ਰਿਹਾ ਹੈ। ਇੱਕ ਪਾਸੇ ਪੰਜਾਬ ਦੀ ਸਿਆਸਤ ਵਿੱਚ ਕਾਂਗਰਸ ਦੇ ਉਹ ਵੱਡੇ ਚਿਹਰੇ ਜਿਹੜੇ ਲਗਾਤਾਰ ਸਰਗਰਮ ਨੇ, ਵਿਚਰਦੇ ਨੇ, ਤੇ ਦੂਸਰੇ ਪਾਸੇ ਨਵਜੋਤ ਸਿੰਘ ਸਿੱਧੂ ਜਿਹੜੇ ਇੰਟਰਵਲਸ ਦੇ ਵਿੱਚ ਆਉਂਦੇ ਆ ਤੇ ਇੰਟਰਵਲਸ ਲਾ ਕੇ ਫਿਰ ਚਲੇ ਜਾਂਦੇ ਆ ਸਿਆਸਤ ਵਿੱਚ, ਉਹ ਵੀ ਇੱਕ ਵੱਡਾ ਅਹੁਦਾ ਅਖਤਿਆਰ ਕਰਦੇ ਆ। ਪਰ ਲੰਘੇ ਦਿਨੀ ਜਦੋਂ ਨਵਜੋਤ ਸਿੰਘ ਸਿੱਧੂ ਜਾਂ ਨਵਜੋਤ ਕੌਰ ਸਿੱਧੂ ਦੇ ਬਿਆਨ ਦੇ ਉੱਤੇ ਇੱਕ ਟਿੱਪਣੀ ਜਿਹੜੀ ਹੈ, ਇੱਕ ਸਵਾਲ ਕੀਤਾ ਗਿਆ ਰਾਜਾ ਵੜਿੰਗ ਨੂੰ, ਉਹਨਾਂ ਦਾ ਜਵਾਬ ਜਿਹੜਾ ਆ ਔਰ ਉਹਨਾਂ ਦਾ ਖਾਸ ਤੌਰ ਤੇ ਉਹਨਾਂ ਦਾ ਜਿਹੜਾ ਨਾਨ ਵਰਬਲ ਜੈਸਚਰ ਸੀਗਾ ਉਹ ਨੋਟ ਕਰਨ ਵਾਲਾ ਸੀਗਾ। ਉਹਨਾਂ ਨੇ ਨਵਜੋਤ ਕੌਰ ਸਿੱਧੂ ਦੇ ਬਿਆਨ ਨੂੰ ਸ਼ਾਇਦ ਅਜਾਈਂ ਹਵਾ ਦੇ ਵਿੱਚ ਹੀ ਸਮਝਿਆ ਤੇ ਉਹਨਾਂ ਨੇ ਆਪਣਾ ਤਰਕ ਦੇ ਕੇ ਤੇ ਉਹ ਚੱਲਦੇ ਰਹੇ। ਪਰ ਇਸ ਪੂਰੇ ਮਾਮਲੇ ਨੂੰ ਲੈ ਕੇ ਜੇ ਨਵਜੋਤ ਕੌਰ ਸਿੱਧੂ ਔਰ ਨਵਜੋਤ ਸਿੰਘ ਸਿੱਧੂ ਇਕੱਠੇ ਹੋ ਕੇ ਚੋਣ ਮੈਦਾਨ 'ਚ ਨਿੱਤਰਦੇ ਨੇ ਅੰਮ੍ਰਿਤਸਰ ਹਲਕੇ ਦੇ ਵਿੱਚੋਂ, ਅੰਮ੍ਰਿਤਸਰ ਦੇ ਵੱਖ-ਵੱਖ ਹਲਕਿਆਂ ਦੇ ਵਿੱਚੋਂ, ਤਾਂ ਸਿਆਸਤ ਕਿੱਧਰ ਵੱਲ ਨੂੰ ਜਾਵੇਗੀ? ਨਵਜੋਤ ਸਿੰਘ ਸਿੱਧੂ ਆਲਰੇਡੀ ਧੜੇਬਾਜ਼ੀ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਵਿੱਚ ਹੀ ਤਾਂ ਘੱਟੋ ਘੱਟ ਬਦਨਾਮ ਨੇ। ਹਾਲਾਂਕਿ ਇਕੱਲੇ ਨਵਜੋਤ ਸਿੰਘ ਸਿੱਧੂ ਨਹੀਂ, ਬਾਕੀ ਵੀ ਕਈ ਲੀਡਰ ਨੇ ਜਿਹੜੇ ਇਸ ਵਿਵਾਦ ਦੇ ਵਿੱਚ ਆਉਂਦੇ ਨੇ, ਜਿਨ੍ਹਾਂ ਦਾ ਨਾਮ ਇਸ ਵਿਵਾਦ 'ਚ ਆਉਂਦਾ, ਪਰ ਨਵਜੋਤ ਸਿੰਘ ਸਿੱਧੂ ਜਿਹੜੇ ਨੇ ਉਹ ਇੱਕ ਵੱਖਰੇ ਧੜੇ ਨੂੰ ਸੰਬੋਧਨ ਕਰਦੇ ਆ, ਇਹ ਕਿਹਾ ਜਾਂਦਾ। ਪਰ ਹੁਣ ਵੇਖਣ ਦੀ ਗੱਲ ਹੋਵੇਗੀ ਕਿ ਨਵਜੋਤ ਸਿੰਘ ਸਿੱਧੂ ਆਪ ਸਿਆਸਤ ਵਿੱਚ ਉਤਰਨਗੇ ਜਾਂ ਮਹਿਜ਼ ਉਹਨਾਂ ਦੀ ਪਤਨੀ ਉਤਰਨਗੇ। ਆਉਂਦਾ ਸਮਾਂ ਕਾਂਗਰਸ ਵਿੱਚ ਕੀ ਕੁਝ ਲੈ ਕੇ ਆਉਂਦਾ ਇਹ ਸਮੇਂ ਤੇ ਮੁਨਹੱਸਰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।